ਲੋਕ ਪੱਖੀ ਪਾਲਿਸੀ ਦਾ, ਉਹਦਾ ਪ੍ਰਚਾਰ ਜਿਹੜਾ ਲੋਕਾਂ ਤੱਕ ਪਹੁੰਚਾਉਣਾ ਜਿਹੜਾ, ਉਹ ਤੁਹਾਡੇ ਤੋਂ ਬਿਨਾਂ ਬਹੁਤ ਮੁਸ਼ਕਲ ਹੈ। ਉਹ ਆਪਾਂ ਮਤਲਬ ਜਿਹੜਾ ਇਕੱਠੇ ਟੀਮ ਵਰਕ ਜਿਹੜਾ ਕਰਾਂਗੇ। ਇੱਕ ਬਸ ਤੁਹਾਨੂੰ ਥੋੜ੍ਹੀ ਬੇਨਤੀ ਕਰਨੀ ਆ। ਇੱਕ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇੱਕ ਲੈਟਰ ਅਸੀਂ ਲਿਖੀ ਹੈ। ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਅਜਨਾਲਾ ਦੇ ਚੇਅਰਮੈਨ ਸਾਹਿਬ ਬੱਬੂ ਚੇਤਨਪੁਰਾ ਜੀ, ਪੱਟੀ ਸਾਹਿਬ, ਸਾਡੇ ਮੀਡੀਆ ਦੇ ਮਾਝੇ ਦੇ ਇੰਚਾਰਜ ਔਰ ਬਾਰਡਰ ਏਰੀਏ ਦੇ ਸਾਡੇ ਸਾਰੇ ਸਰਪੰਚ ਸਾਹਿਬ ਜਿਹੜੇ ਖੜ੍ਹੇ ਆ, ਜਿਹੜੇ ਬਿਲਕੁਲ ਬਾਰਡਰ ਦੇ ਉੱਤੇ ਰਹਿੰਦੇ ਆ ਔਰ ਜਿਨ੍ਹਾਂ ਦਾ ਐਤਕਾਂ ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ। ਇੱਕ ਸੈਂਟਰ ਗੌਰਮੈਂਟ ਦਾ ਜਿਹੜਾ ਬਹੁਤ ਪੁਰਾਣਾ ਪ੍ਰੋਗਰਾਮ ਸੀ, Border Area Development Programme B A D P, ਇਹਦੇ ਇੱਕ ਫੰਡ ਜਿਹੜੇ ਆ ਉਹ ਬਾਰਡਰ ਏਰੀਏ ਦੇ ਡਿਵੈਲਪਮੈਂਟ ਵਾਸਤੇ ਆਉਂਦੇ ਸੀਗੇ। ਉਹ ਫੰਡ ਉੱਨੀ ਤੋਂ ਬਾਅਦ ਉਹ ਬੰਦ ਹੋ ਗਏ ਸਾਰੇ ਦੇਸ਼ ਦੇ ਵਿੱਚ। ਸਾਰੇ ਦੇਸ਼ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜ਼ਿਲ੍ਹੇ ਪੈਂਦੇ ਸੀ, ਬਾਰਡਰ ਦੇ ਉੱਤੇ ਜਿਹੜੇ ਇਲਾਕੇ ਪੈਂਦੇ ਸੀਗੇ, ਉੱਥੋਂ ਦੀ ਡਿਵੈਲਪਮੈਂਟ ਵਾਸਤੇ ਸੈਂਟਰ ਗੌਰਮੈਂਟ ਉਹ ਪੈਸੇ ਦਿੰਦੀ ਸੀਗੀ, ਪਰ ਉਹ ਬੰਦ ਹੋ ਗਏ। ਅਸੀਂ ਅਜਨਾਲੇ ਬਾਰਡਰ 'ਤੇ ਰਹਿੰਦੇ ਹਾਂ। ਹੜ੍ਹ ਆਏ, ਸਾਡਾ ਬਹੁਤ ਨੁਕਸਾਨ ਹੋਇਆ। ਹੁਣ ਤੱਕ ਜਿੰਨੀ ਸਾਡੀ ਨੁਕਸਾਨ ਦੀ ਪੂਰਤੀ ਹੈ, ਉਹ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਰਹੇ ਆ, ਪਰ ਸੈਂਟਰ ਗੌਰਮੈਂਟ ਵੱਲੋਂ ਸਾਨੂੰ ਕੋਈ ਮਦਦ ਨਹੀਂ ਆ ਰਹੀ। ਸੈਂਟਰ ਗੌਰਮੈਂਟ ਨੇ ਨਾ ਸਾਨੂੰ ਉਹ ਪੈਸੇ ਹੀ ਦਿੱਤੇ ਜਿਹੜੇ ਹੜ੍ਹਾਂ ਦੇ ਵਿੱਚ ਉਹਨਾਂ ਨੇ ਅਨਾਉਂਸ ਕੀਤੇ ਸੀਗੇ, ਅਤੇ ਨਾ ਸਾਨੂੰ ਉਹ ਤੋਂ ਇਲਾਵਾ ਕੋਈ ਹੋਰ ਸਹੂਲਤ ਆਈ, ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਦੇਸ਼ ਦੀ ਵੰਡ ਤੋਂ ਲੈ ਕੇ ਪੈਂਹਠ, ਇਕਹੱਤਰ, ਕਾਰਗਲ, ਹੁਣੇ ਸੰਧੂਰ ਦੀ ਜਿਹੜੀਆਂ ਜੰਗਾਂ ਹੋਈਆਂ, ਇਹਦੇ ਵਿੱਚ ਅਸੀਂ ਬੜਾ ਵੱਡਾ ਸੰਤਾਪ ਜਿਹੜਾ ਭੋਗਿਆ ਔਰ ਸਾਨੂੰ ਕਈ ਵਾਰ ਹੜ੍ਹਾਂ ਦਾ ਪਚਵੰਜਾ ਦੇ ਵਿੱਚ, ਅਠਾਸੀ ਦੇ ਵਿੱਚ, ਪਚਾਨਵੇਂ ਦੇ ਵਿੱਚ, ਤੇਈ 'ਚ, ਹੁਣ ਪੱਚੀ 'ਚ ਬਹੁਤ ਵੱਡੀ ਤਰ੍ਹਾਂ ਸਾਹਮਣਾ ਕਰਨਾ ਪਿਆ। ਸਾਡੀਆਂ ਬਹੁਤ ਜ਼ਿਆਦੀਆਂ ਮਤਲਬ ਜਿਹੜੇ ਨੁਕਸਾਨ ਨੇ ਉਹ ਬਾਰਡਰ 'ਤੇ ਹੋ ਜਾਂਦੇ ਆ। ਜਦੋਂ ਹੜ੍ਹ ਆ ਜਾਂਦਾ ਅਤੇ ਸਾਡਾ ਬੁਨਿਆਦੀ ਢਾਂਚਾ ਜਿਹੜਾ, ਸਾਡੀਆਂ ਸਕੂਲਾਂ ਦੀਆਂ ਬਿਲਡਿੰਗ, ਸਾਡੇ ਹਸਪਤਾਲ, ਸਾਡੇ ਡੰਗਰਾਂ ਦੇ ਹੋਸਪਿਟਲ, ਸਾਡੀਆਂ ਰੋਡਸ, ਸਾਡੇ ਧੁੱਸੀ ਬੰਨ੍ਹ ਸਭ ਬਰਬਾਦ ਹੋ ਜਾਂਦੇ, ਸਾਡੇ ਨਹਿਰਾਂ ਦੇ ਕੰਢੇ, ਸੜਕਾਂ ਸਭ ਬਰਬਾਦ ਹੋ ਜਾਂਦੀਆਂ। ਉਹਦੇ 'ਚ ਕੇਂਦਰ ਸਰਕਾਰ ਕੋਈ ਸਹਿਯੋਗ ਨਹੀਂ ਕਰ ਰਹੀ। ਸੋ ਅੱਜ ਅਸੀਂ ਇੱਕ ਚਿੱਠੀ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੀ ਹੈ, ਔਰ ਉਹਦੀ ਇੱਕ ਕਾਪੀ ਜਿਹੜੀ ਹੈ ਉਹ ਗ੍ਰਹਿ ਮੰਤਰੀ ਜੀ ਨੂੰ ਭੇਜੀ ਆ, ਇੱਕ ਕਾਪੀ ਪੰਜਾਬ ਦੇ ਗਵਰਨਰ ਸਾਹਿਬ ਨੂੰ ਭੇਜੀ ਹੈ ਕਿ ਇਹ ਜਿਹੜਾ ਫੰਡ ਹੈ, ਇਹ ਜਿਹੜਾ B A D P fund ਹੈ, ਇਹਨੂੰ ਤੁਰੰਤ ਜਿਹੜਾ ਉਹ ਫਿਰ ਤੋਂ ਚਾਲੂ ਕੀਤਾ ਜਾਵੇ ਔਰ ਸਾਰੇ ਅਸੀਂ ਤਾਂ ਕਹਿੰਦੇ ਸਾਰੇ ਦੇਸ਼ 'ਚ ਬਾਰਡਰ ਦੇ ਲੋਕਾਂ ਨੂੰ ਇਹ ਸਹੂਲਤ ਜਿਹੜੀ ਦਿੱਤੀ ਜਾਵੇ। ਤੇ ਖਾਸ ਤੌਰ ਤੇ ਜਿਹੜੇ ਅਸੀਂ ਹੜ੍ਹ ਪੀੜਤ ਹੈ, ਖਾਸ ਤੌਰ ਤੇ ਸਾਡੇ ਇਲਾਕੇ ਜਿਹੜੇ ਆ ਜਿੱਥੇ ਅਸੀਂ ਬਿਲਕੁਲ ਸਰਹੱਦ ਦੇ ਉੱਤੇ ਜਦੋਂ ਵੀ ਹਿੰਦ ਪਾਕ ਤਣਾਅ ਹੁੰਦਾ ਉਹਦਾ ਅਸੀਂ ਸਾਹਮਣਾ ਕਰਦੇ ਹਾਂ। ਉਹ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਕੰਡਿਆਂ ਵਾਲੀ ਤਾਰ ਤੋਂ ਪਾਰ, ਕੰਡਿਆਂ ਵਾਲੀ ਤਾਰ ਤੋਂ ਆਰ, ਰਾਵੀ ਦਰਿਆ ਤੋਂ ਪਾਰ ਆਰ, ਉਹ ਜਿੰਨੀਆਂ ਸਾਡੀਆਂ ਸਮੱਸਿਆਵਾਂ ਆਉਂਦੀਆਂ ਉਹ ਸਾਡੀਆਂ ਸਮੱਸਿਆਵਾਂ ਸੈਂਟਰ ਗੌਰਮੈਂਟ ਦੇ ਨਾਲ ਰਿਲੇਟਡ ਨੇ। ਤੇ ਜੇ ਉਹ ਇਹ ਸਾਨੂੰ ਫੰਡ ਜਾਰੀ ਕਰ ਦੇਣ ਤੇ ਸਾਡੇ ਬਾਰਡਰ ਏਰੀਆ ਦੀ ਬਹੁਤ ਸਾਰੀ ਡਿਵੈਲਪਮੈਂਟ ਹੋ ਸਕਦੀ ਹੈ। ਜਿੱਦਾਂ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਮਦਦ ਕੀਤੀ ਔਰ ਮਦਦ ਕਰ ਰਹੇ, ਜੇ ਸੈਂਟਰ ਗੌਰਮੈਂਟ ਵੀ ਮਦਦ ਕਰਦੇ, ਅਸੀਂ ਉਹਨਾਂ ਕੋਲ ਕੋਈ ਹੋਰ ਨਹੀਂ ਚਾਹੁੰਦੇ। ਉਹਨਾਂ ਨੇ ਨਹੀਂ ਦਿੱਤੇ ਸਾਨੂੰ ਹੜ੍ਹਾਂ ਦੇ ਪੈਸੇ, ਚਲੋ ਨਹੀਂ ਦਿੱਤੇ, ਪਰ ਇਹ ਜਿਹੜਾ ਫੰਡ ਬਹੁਤ ਪੁਰਾਣਾ, ਇਹ ਫੰਡ ਜਿਹੜਾ ਮਤਲਬ ਤੁਸੀਂ ਦੇਖੋ ਵੀਹ ਸੌ ਚੌਦਾਂ ਤੋਂ ਮਤਲਬ ਚੱਲਦਾ ਰਿਹਾ, ਉੱਨੀ ਤੱਕ, ਵੀਹ ਤੱਕ ਇਹ ਫੰਡ ਜਿਹੜਾ ਮਨਜ਼ੂਰ ਹੋਇਆ। ਵੀਹ ਦੇ ਵਿੱਚ ਵੀ ਅੱਠ ਸੌ ਪੱਚੀ ਕਰੋੜ ਰੁਪਈਆ ਜਿਹੜਾ ਇਹ ਦੇਸ਼ ਦੇ ਬਾਰਡਰ ਏਰੀਆ ਵਾਸਤੇ ਮਨਜ਼ੂਰ ਹੋਇਆ, ਪਰ ਦਿੱਤਾ ਨਹੀਂ ਗਿਆ। ਉਹਦੇ ਤੋਂ ਬਾਅਦ ਇੱਕ ਵੀ ਪੈਸਾ ਪੂਰੇ ਦੇਸ਼ ਵਿੱਚ ਨਾ ਪੰਜਾਬ ਵਿੱਚ ਨਾ ਸਾਨੂੰ ਅਜਨਾਲੇ ਵਾਲਿਆਂ ਨੂੰ ਜਾਂ ਪੰਜਾਬ ਦੇ ਬਾਰਡਰ 'ਚ ਦੇਖੋ ਕਿੰਨਾ ਨੁਕਸਾਨ ਹੋਇਆ ਸਾਰਾ ਬਾਰਡਰ ਦੇ ਉੱਤੇ। ਪਠਾਨਕੋਟ, ਪਠਾਨਕੋਟ ਤੋਂ ਥੱਲੇ ਭੋਆ, ਦੀਨਾਨਗਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਅਜਨਾਲਾ, ਕਿੰਨਾ ਹੜ੍ਹਾਂ ਨੇ ਸਾਡਾ ਨੁਕਸਾਨ ਕੀਤਾ। ਤੇ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸਾਡੀ ਮਦਦ ਕਰ ਰਹੀ ਹੈ, ਬਾਰਡਰ ਦੇ ਲੋਕਾਂ ਦੀ ਮਦਦ ਕਰ ਰਹੀ ਹੈ, ਇੱਦਾਂ ਸੈਂਟਰ ਗੌਰਮੈਂਟ ਵੀ ਸਾਡੀ ਮਦਦ ਕਰੇ, ਸੈਂਟਰ ਗੌਰਮੈਂਟ ਵੀ ਸਾਨੂੰ ਇਹ ਫੰਡ ਦੇਵੇ ਤਾਂ ਜੋ ਅਸੀਂ ਆਪਣੇ ਏਰੀਏ ਦਾ ਬੁਨਿਆਦੀ ਢਾਂਚਾ ਜਿਹੜਾ ਉਹ ਠੀਕ ਕਰ ਸਕੀਏ।